ਨਾ ਵਿਚੋਲਣੇ, ਨਾ ਦੇਖ ਕੋਈ ਮੁੰਡਾ, ਸਾਡੇ ਦੀ ਉਮਰ ਲੰਘਦੀ ਜਾਂਦੀ ਐ, 30ਵਾਂ ਲੱਗ ਗਿਆ, 30ਵਾਂ।
ਵੇ ਭਰਾਵਾ, ਮੈਂ ਵੀ ਮਿੰਦੋ ਵਿਚੋਲਣ ਵੱਜਦੀ ਆ, ਕਿਤੇ ਊਈਂ ਨਹੀਂ ਤੁਰਦੀ ਫਿਰਦੀ। ਲੋਕਾਂ ਦੇ ਹੁਣ ਤੱਕ ਇੰਨੇ ਸੋਹਣੇ ਰਿਸ਼ਤੇ ਕਰਾਏ ਨੇ, ਕੋਈ ਲਾਂਭਾ ਨਹੀਂ, ਤੇ ਤੇਰੇ ਮੁੰਡੇ ਪਿੱਛੇ ਨਾ ਪਤਾ ਨਹੀਂ ਮੈਂ ਕਿੱਥੇ ਤੱਕ ਫਿਰ ਲਈ।
ਕਮੀ ਕੀ ਰਹਿ ਜਾਂਦੀ ਐ ਫਿਰ?
ਫਿਰ ਉਹ ਵੀ ਦੱਸ ਦਿੰਦੀ ਆ ਕਮੀ ਕੀ ਰਹਿ ਜਾਂਦੀ ਹੈ। ਜਦੋਂ ਭਾਈ ਅਗਲੇ ਨੂੰ ਉਹਦਾ ਮੂੰਹ ਦਿਖਾਉਣੀ ਆ, ਇਹਦੀ ਫੋਟੋ ਦਿਖਾਉਣੀ ਆ, ਅਗਲੇ ਮਿੰਟ 'ਚ ਹਾਂ ਕਰ ਦਿੰਦੇ ਨੇ। ਫਿਰ ਜਦੋਂ ਨਾਂ ਦੱਸਦੀ ਆ, ਅਗਲੇ ਮੁੱਕਰ ਜਾਂਦੇ ਨੇ, ਕਹਿੰਦੇ ਭਾਈ ਜਿਹਦਾ ਨਾਂ ਹੀ ਚੰਨ ਆ, ਗਾਹਾਂ ਪਤਾ ਨਹੀਂ ਇਹਨੇ ਕਿੰਨੇ ਕੁ ਚੰਨ ਚੜਾਏ ਹੋਣੇ ਆ। ਹੁਣ ਤੂੰ ਦੱਸ।
ਉਹ ਮੈਂ ਕੀ ਦੱਸਾਂ, ਇਹ ਤਾਂ ਕਿਸਮਤ ਹੀ ਖਰਾਬ ਐ। ਉਹ ਮੇਰੇ ਟਾਈਮ ਦਿਨ 'ਚ ਪੰਜ ਪੰਜ ਛੇ ਛੇ ਰਿਸ਼ਤੇ ਆਉਂਦੇ ਸੀ।
ਰਿਸ਼ਤੇ ਤਾਂ ਆਉਣੇ ਸੀ, ਜਦ ਘਰ ਦੇ ਨੇ ਨਾਮ ਹੀ ਪਿਆਰਾ ਰੱਖਿਆ ਸੀ।
ਫੇਰ ਲੈ, ਉਹੀ ਤਾਂ ਗੱਲ ਹੈ, ਜੇ ਤੂੰ ਆਪਦਾ ਨਾਂ ਪਿਆਰਾ ਧਰ ਲਿਆ ਸੀ, ਗਾਹਾਂ ਇਹਦਾ ਵੀ ਕੋਈ ਚੱਜ ਦਾ ਨਾਂ ਧਰ ਦਿੰਦਾ ਚੰਨ। ਨਹੀਂ ਕੋਈ ਮਤਲਬ ਹੁੰਦਾ ਹੈ ਦੱਸ ਇਹਦਾ?
ਉਹ ਮੈਂ ਆਪਣਾ ਨਾਂ ਆਪ ਥੋੜਾ ਧਰਿਆ, ਮੈਂ ਤਾਂ ਇਹਦਾ ਧਰਿਆ, ਪਰ ਗਲਤੀ ਨਾਲ ਗਲਤ ਧਰਿਆ ਗਿਆ।
ਲੈ, ਕਹਿੰਦਾ ਗਲਤੀ ਨਾਲ ਗਲਤ ਧਰਿਆ ਗਿਆ। ਹੁਣ ਤੂੰ ਆਪ ਦੱਸ ਵੀ ਮੈਂ ਇਹਦਾ ਰਿਸ਼ਤਾ ਕਿਵੇਂ ਕਰਾਵਾਂ? ਹੈਂ, ਕਿੱਥੇ ਕਿੱਥੇ ਨਹੀਂ ਫਿਰਦੀ ਮੈਂ।
ਉਹ ਹੁਣ ਨਾਂ ਨੂੰ ਕੀ ਕਰਾਂਗੇ? ਆਹ ਦੱਸ, ਜੇ ਹੁਣ ਮੇਰੇ ਨਾਲ ਵਿਆਹੀ ਗਈ, ਆਹ 20 ਕਮੀਆਂ ਨੇ ਉਹਦੇ 'ਚ। ਕਦੇ ਤਾਂ ਦਾਲ 'ਚ ਨੂਣ ਜ਼ਿਆਦੇ ਪਾ ਦਿੰਦੀ ਐ, ਕਦੇ ਦਾਲ ਨੂੰ ਐਂ ਭੁੰਨੀ ਜਾਂਦੀ ਐ, ਐਂ ਭੁੰਨੀ ਜਾਂਦੀ ਐ, ਜਿਵੇਂ ਮੁਰਗਾ ਭੁੰਨਦੀ ਹੁੰਦੀ ਐ।
ਇਹ ਕਮੀਆਂ ਥੋੜੀ ਹੁੰਦੀਆਂ ਨੇ।
ਅੱਛਾ।
ਕਮੀਆਂ ਤਾਂ ਉਹ ਹੁੰਦੀਆਂ ਨੇ, ਮਾਰਦੀ ਕੁੱਟਦੀ ਹੋਵੇ, ਝਾੜੂ ਪੋਚੇ ਲਵਾਉਂਦੀ ਹੋਵੇ। ਪਰ ਫਿਰ ਮੇਰਾ ਰਿਸ਼ਤਾ ਤਾਂ ਕਰਾ ਦਿਓ, ਮੈਂ ਤਾਂ ਉਹ ਵੀ ਕਰ ਲਾਂਗਾ।
ਲੈ ਵਿਚਾਰਾ ਇਹ ਤਾਂ ਬਾਹਲਾ ਹੋਇਆ ਪਿਆ। ਕੋਈ ਗੱਲ ਨਹੀਂ ਪੁੱਤ, ਤੇਰਾ ਰਿਸ਼ਤਾ ਕਰਾ ਦਾਂਗੇ। ਮੈਨੂੰ ਪਤਾ ਇਹੋ ਜਿਹੀ ਉਮਰ 'ਚ ਤਾਂ ਹੀ ਬੰਦੇ ਨੂੰ ਹੋਣ ਲੱਗ ਜਾਂਦਾ ਵੀ ਮੇਰਾ ਵਿਆਹ ਹੋ ਜੇ, ਹਨਾ ਭਾਈ। ਭਾਈ ਹੁਣ ਤਾਂ ਦੇਖ ਲਓ, ਮੁੰਡਾ ਆਪਦੇ ਮੂੰਹੋਂ ਵਿਆਹ ਮੰਗਦਾਗਾ। ਹੁਣ ਤੁਸੀਂ ਜਿੱਦਾਂ ਮਰਜ਼ੀ ਕਰਕੇ ਜਾਂ ਤਾਂ ਭਾਈ ਨਾਂ ਨਾ ਜਾਂ ਚੇਂਜ ਕਰਾ ਲਓ, ਹੋਰ ਕੀ ਹੋ ਸਕਦਾਗਾ? ਅਗਲੇ ਨੇ ਤਾਂ ਹੁਣ ਐਂ ਵੀ ਕਹਿਤਾ ਮੈਨੂੰ ਕਮੀਆਂ ਵਾਲੀ ਲਿਆ ਦਿਓ।
ਸੁਣੋ ਜੀ।
ਉਹ ਕੋਈ ਯੂਪੀ ਬਿਹਾਰ ਤੋਂ ਹੀ ਆ।
ਨਾਮ ਚੇਂਜ ਹੋ ਜੂ ਇਹਦਾ?
ਹੁਣ ਕਿੱਥੇ ਹੋ ਜੂ ਨਾਮ ਚੇਂਜ?
ਕਿਉਂ?
ਚੱਲ ਕੋਈ ਨਹੀਂ,
ਜਿਹੜਾ ਚੰਨ ਚੜਾਉਣਾ ਸੀ।
ਵਿੱਚ ਮੇਰੀ ਗੱਲ ਸੁਣ।
ਯੂਪੀ ਯਾਪੀ ਵਾਲੀ ਦੇਖ ਲੈ, ਮਿੰਦੋ ਗੱਲ ਸੁਣ, ਤੈਨੂੰ ਦੇ ਦਾਂਗੇ ਪੈਸੇ।
ਬੇ ਮੇਰੀ ਗੱਲ ਸੁਣ, ਐਂ ਤਾਂ ਯੂਪੀ ਵਾਲੀਆਂ ਵੀ ਆਪਣੇ ਹੱਥ 'ਚ ਹੀ ਨੇ, ਕੀ ਗੱਲ ਕਰਦਾਗਾ ਤੂੰ? ਪਰ ਗੱਲ ਕਰ ਫਿਰ ਉਹੋ ਜਿਹੀਆਂ ਹੀ ਆਉਣਗੀਆਂ ਜਿਹੋ ਜਿਹਾ ਤੇਰਾ ਨਾਂ ਚੰਨ ਆ, ਉਹੋ ਜਿਹੀਆਂ ਰੂਪੀ ਫੂਪੀ ਜਿਹੀਆਂ ਆਉਣਗੀਆਂ, ਹੋਰ ਕੀ ਐ, ਰੁਪਾਲੀ ਸ਼ਪਾਲੀਆਂ ਜਿਹੀਆਂ, ਉਹ ਜਿਹਾ ਨਾ ਕਰਾ ਲਈਂ ਭਰਾਵਾ ਹੁਣ ਵਿਆਹ ਫਿਰ। ਹੋਰ ਤਾਂ ਹੁਣ ਕੀ ਕਹਿ ਸਕਦੇ ਆਪਾਂ ਹੁਣ।